ਘਰਾਂ ਦੇ ਵਿੱਚ ਜਿਹੜੇ ਲੜਾਈ ਝਗੜੇ ਹੁੰਦੇ ਨੇ, ਕਲੇਸ਼ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਘਰਾਂ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਰਹਿ ਕੇ ਔਰਤਾਂ 'ਤੇ ਹੋਣ ਵਾਲਾ ਜੁਰਮ, ਅਪਰਾਧ, ਓਫੈਂਸ, ਕ੍ਰਾਈਮ। ਭਾਵੇਂ ਇਹ ਘਰ ਦੇ ਅੰਦਰ ਹੁੰਦਾ ਹੈ, ਪਰ ਇਸ ਦਾ ਜਿਹੜਾ ਪ੍ਰਭਾਵ ਹੈ ਉਹ ਪੂਰੇ ਸਮਾਜ 'ਤੇ ਪੈਂਦਾ ਹੈ। ਵੈਸੇ ਤਾਂ ਦੋਸਤੋ, ਅੱਜ ਦੇ ਟਾਈਮ ਦੀ ਜੇ ਅਸੀਂ ਗੱਲ ਕਰੀਏ ਤਾਂ ਕਈ ਘਰਾਂ ਦੇ ਵਿੱਚ ਮਰਦਾਂ 'ਤੇ ਵੀ ਜੁਰਮ ਹੁੰਦਾ ਹੈ ਔਰਤਾਂ ਵੱਲੋਂ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮਰਦਾਂ 'ਤੇ ਹੋਣ ਵਾਲੇ ਜੁਰਮ ਦੀ ਗੱਲ ਨਹੀਂ ਕਰਾਂਗੇ। ਅੱਜ ਸਿਰਫ ਅਸੀਂ ਔਰਤਾਂ 'ਤੇ ਹੋਣ ਵਾਲੇ ਜੁਰਮ ਦੀ ਗੱਲ ਕਰਾਂਗੇ। ਮਰਦਾਂ ਬਾਰੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ। ਘਰੇਲੂ ਹਿੰਸਾ, ਲੜਾਈ ਝਗੜਾ। ਘਰੇਲੂ ਹਿੰਸਾ ਦਾ ਮਤਲਬ ਇਹ ਨਹੀਂ ਹੈਗਾ ਕਿ ਮਾਰਨਾ, ਕੁੱਟਣਾ, ਕੁਟਾਪਾ ਕਰਨਾ। ਇਸ ਦੇ ਵਿੱਚ ਮਾਨਸਿਕ ਹਿੰਸਾ ਵੀ ਸ਼ਾਮਲ ਹੈ, ਇਮੋਸ਼ਨਲ ਅਬਿਊਜ਼ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਟੌਰਚਰ, ਜਿਵੇਂ ਕਿ ਗਾਲਾਂ ਕੱਢਣਾ, ਬੇਇੱਜ਼ਤੀ ਕਰਨਾ, ਡਰਾਉਣਾ, ਧਮਕਾਉਣਾ, ਅਤੇ ਆਰਥਿਕ ਹਿੰਸਾ ਵੀ ਇਸ ਦੇ ਵਿੱਚ ਸ਼ਾਮਲ ਹੈ, ਇਕਨੋਮਿਕ ਅਬਿਊਜ਼, ਜਿਵੇਂ ਕਿ ਖਰਚੇ ਲਈ ਪੈਸੇ ਨਾ ਦੇਣੇ, ਜਾਣ ਬੁੱਝ ਕੇ ਤੰਗ ਕਰਨਾ। ਲਿੰਗਕ ਹਿੰਸਾ ਵੀ ਇਸ ਦੇ ਵਿੱਚ ਸ਼ਾਮਲ ਹੈ, ਸੈਕਸੁਅਲ ਅਬਿਊਜ਼, ਜ਼ਬਰਦਸਤੀ ਸੈਕਸੁਅਲ ਰਿਲੇਸ਼ਨ ਦੇ ਲਈ ਮਜਬੂਰ ਕਰਨਾ, ਜ਼ਬਰਦਸਤੀ ਕਰਨਾ। ਇਹ ਸਾਰੀਆਂ ਗੱਲਾਂ domestic violence Act ਦੇ ਤਹਿਤ ਘਰੇਲੂ ਹਿੰਸਾ ਬਣਦੀਆਂ ਨੇ। ਇਹ 2005 ਦੇ ਵਿੱਚ ਕਾਨੂੰਨ ਬਣਿਆ ਸੀਗਾ। ਭਾਰਤ ਸਰਕਾਰ ਨੇ 2005 ਦੇ ਵਿੱਚ Protection of Women from Domestic Violence Act ਇੱਕ ਕਾਨੂੰਨ ਬਣਾਇਆ ਸੀਗਾ। ਇਸ ਦਾ ਮਕਸਦ ਸੀਗਾ, ਉਦੇਸ਼ ਸੀਗਾ ਕਿ ਔਰਤਾਂ ਨੂੰ ਪਰਿਵਾਰ ਦੇ ਅੰਦਰ ਜਿਹੜੀ ਹਿੰਸਾ ਹੁੰਦੀ ਹੈ, ਜਿਹੜੀ ਔਰਤਾਂ 'ਤੇ ਜਿਹੜਾ ਟੌਰਚਰ ਹੁੰਦਾ ਹੈ, ਕ੍ਰਾਈਮ ਹੁੰਦਾ ਹੈ, ਅਫੈਂਸ ਹੁੰਦਾ ਹੈ, ਜੁਰਮ ਹੁੰਦਾ ਹੈ, ਲੜਾਈ ਝਗੜਾ ਕਲੇਸ਼ ਹੁੰਦਾ ਹੈ, ਔਰਤਾਂ 'ਤੇ ਜਿਹੜਾ ਅੱਤਿਆਚਾਰ ਹੁੰਦਾ ਹੈ, ਉਸ ਅੱਤਿਆਚਾਰ ਤੋਂ ਬਚਾਉਣ ਦੇ ਲਈ ਇਹ ਕਾਨੂੰਨ ਬਣਾਇਆ ਸੀਗਾ। ਉਸ ਅੱਤਿਆਚਾਰ ਨੂੰ ਰੋਕਣ ਦੇ ਲਈ ਇਹ ਕਾਨੂੰਨ ਬਣਾਇਆ ਸੀਗਾ। ਇਸ ਕਾਨੂੰਨ ਦੇ ਅਧੀਨ ਔਰਤਾਂ ਨੂੰ ਆਪਣੇ ਘਰ ਦੇ ਵਿੱਚ ਰਹਿਣ ਦਾ ਅਧਿਕਾਰ ਮਿਲਦਾ ਹੈ, ਜਿੱਥੇ ਔਰਤ ਵਿਆਹੀ ਹੋਈ ਹੁੰਦੀ ਹੈ। ਕੋਰਟ ਉਸ ਦੀ ਸੁਰੱਖਿਆ ਲਈ ਪ੍ਰੋਟੈਕਸ਼ਨ order ਵੀ ਜਾਰੀ ਕਰ ਸਕਦੀ ਹੈ। ਔਰਤ ਨੂੰ ਮੋਨੇਟਰੀ ਰਿਲੀਫ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਖਰਚੇ, ਗੁਜ਼ਾਰਾ ਭੱਤਾ, ਮੇਨਟੇਨੈਂਸ, ਉਹ ਵੀ ਮਿਲ ਸਕਦਾ, ਕੋਰਟ order ਕਰ ਸਕਦੀ ਹੈ। ਰੈਜ਼ੀਡੈਂਸ order, ਦੋਸ਼ੀ ਨੂੰ ਘਰ ਤੋਂ ਬਾਹਰ ਵੀ ਕੱਢਿਆ ਜਾ ਸਕਦਾ ਹੈ, ਰੈਜ਼ੀਡੈਂਸ ਦੇ order ਵੀ ਹੋ ਸਕਦੇ ਨੇਗੇ। ਕੰਪਨਸੇਸ਼ਨ order ਹੁੰਦਾ ਇੱਕ, ਸਰੀਰਕ ਨੁਕਸਾਨ ਦੇ ਲਈ ਜਾਂ ਮਾਨਸਿਕ ਨੁਕਸਾਨ ਦੇ ਲਈ ਵੀ ਹਰਜਾਨਾ ਮਿਲ ਸਕਦਾ ਹੈ। ਇਹ ਜਿਹੜਾ ਕਾਨੂੰਨ ਹੈ, ਇਹ ਜਿਹੜਾ ਐਕਟ ਹੈ, ਖਾਸ ਕਰਕੇ ਔਰਤਾਂ ਦੇ ਲਈ ਹੈ, ਪਰ ਕੁਝ ਹਾਲਾਤਾਂ ਦੇ ਵਿੱਚ ਬੱਚਿਆਂ ਨੂੰ ਵੀ ਇਸ ਦੇ ਵਿੱਚ ਸੁਰੱਖਿਆ ਮਿਲ ਸਕਦੀ ਹੈਗੀ। ਅਤੇ ਨਵੇਂ ਕਾਨੂੰਨਾਂ ਦੇ ਵਿੱਚ ਇਸ ਨਾਲ ਸੰਬੰਧਿਤ ਕੁਝ ਹੋਰ ਵੀ ਧਾਰਾਵਾਂ ਨੇ। ਪਹਿਲਾਂ IPC ਹੈਗਾ ਸੀਗਾ, ਜਿਹਦੇ ਵਿੱਚ ਆਪਾਂ ਪੜ੍ਹਦੇ ਸੀ 498 ਏ, ਪਰ ਹੁਣ IPC ਦੀ ਜਗ੍ਹਾ 'ਤੇ ਆ ਗਿਆ ਇੱਕ ਨਵਾਂ ਕਾਨੂੰਨ ਭਾਰਤੀ ਨਿਆਂ ਸੰਹਿਤਾ, ਸ਼ਾਰਟ ਦੇ ਵਿੱਚ ਅਸੀਂ ਇਹਨੂੰ ਕਹਿ ਦਿੰਦੇ ਹਾਂ BNS। ਇਸ ਦੇ ਵਿੱਚ ਇੱਕ ਧਾਰਾ ਹੈਗੀ ਹੈ 85।
ਇਸ ਵਿੱਚ ਕਿਸੇ ਵੀ ਔਰਤ ਨੂੰ ਪਤੀ ਵੱਲੋਂ ਜਾਂ ਸੱਸ ਸਹੁਰਿਆਂ ਵੱਲੋਂ ਤੰਗ ਕਰਨਾ, ਮਾਰਨਾ, ਕੁੱਟਣਾ ਜਾਂ ਫਿਰ ਦਾਜ ਦੀ ਮੰਗ ਕਰਨੀ, ਇਹ ਇੱਕ ਅਪਰਾਧ ਮੰਨਿਆ ਗਿਆ। ਇਹ ਇੱਕ ਸਜ਼ਾਯੋਗ ਅਪਰਾਧ ਹੈ, ਜਿਸ ਦੇ ਵਿੱਚ 3 ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ। ਇੱਕ ਅਸੀਂ ਜਿਹੜਾ ਡੌਰੀ ਡੈਥ ਬਾਰੇ ਪੜ੍ਹਦੇ ਸੀਗੇ, ਪਹਿਲਾਂ IPC ਦੇ ਵਿੱਚ ਸੈਕਸ਼ਨ ਸੀਗਾ, ਧਾਰਾ ਸੀਗੀ 304 ਬੀ, ਹੁਣ ਇਹ BNS ਦੇ ਵਿੱਚ ਧਾਰਾ ਹੈਗੀ ਹੈ 80। ਜੇ ਵਿਆਹ ਤੋਂ 7 ਸਾਲਾਂ ਦੇ ਅੰਦਰ ਅੰਦਰ ਪਤਨੀ ਦੀ ਮੌਤ ਹੈ ਜਿਹੜੀ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਹੋ ਜਾਂਦੀ ਹੈ ਤੇ ਇਹ ਸਾਬਤ ਹੋ ਜਾਂਦਾ ਹੈ ਕਿ ਉਸ ਨੂੰ ਦਾਜ ਦੇ ਲਈ ਤੰਗ ਕੀਤਾ ਗਿਆ ਸੀਗਾ, ਦਾਜ ਦੀ ਮੰਗ ਕੀਤੀ ਗਈ ਸੀਗੀ, ਤਾਂ ਇਸ ਨੂੰ ਡੌਰੀ ਡੈਥ ਮੰਨਿਆ ਜਾਂਦਾ ਹੈ, ਦਾਜ ਲਈ ਮੌਤ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਜਿਹੜੀ ਸਜ਼ਾ ਹੈ ਉਹ ਘੱਟ ਤੋਂ ਘੱਟ 7 ਸਾਲ ਤੱਕ ਹੈ ਤੇ ਵੱਧ ਤੋਂ ਵੱਧ ਉਮਰ ਕੈਦ ਵੀ ਹੋ ਸਕਦੀ ਹੈ। ਤੇ ਅੱਗੇ ਅਸੀਂ ਕਹਿ ਸਕਦੇ ਹਾਂਗੇ ਪਤਨੀ ਨਾਲ ਜ਼ਬਰਦਸਤੀ ਸੰਬੰਧ, ਮੈਰੀਟਲ ਰੇਪ। ਭਾਵੇਂ BNS ਦੇ ਵਿੱਚ ਮੈਰੀਟਲ ਰੇਪ ਨੂੰ ਪੂਰੀ ਤਰ੍ਹਾਂ ਕ੍ਰਾਈਮ ਨਹੀਂ ਬਣਾਇਆ ਗਿਆ, ਪਰ BNS ਦੀ ਧਾਰਾ ਜਿਹੜੀ 67 ਹੈ, 67, deals with the offence of sexual intercourse by a husband upon his wife during separation। ਇਹ ਵੀ ਇੱਕ ਆਫੈਂਸ ਹੈ, punishable with imprisonment and fine। This section specifies that such intercourse, sexual intercourse ਹੈ ਜਿਹੜਾ, without the wife's consent results in a sentence of not less than 2 years। ਇਹ ਐਕਸਪੈਂਡੇਬਲ ਹੈ up to 7 years। ਇਹ ਜਿਹੜਾ ਮੈਰਿਟਲ ਰੇਪ ਹੈ, ਇਸ ਦੇ ਵਿੱਚ ਵੀ ਸਜ਼ਾ ਦਾ ਪ੍ਰਬੰਧ ਹੈ। ਸੈਕਸ਼ਨ 87 67 ਹੈ ਜਿਹੜਾ, 67, ਉਹ ਇਸ ਸੰਬੰਧ ਦੇ ਵਿੱਚ ਪੜ੍ਹਿਆ ਜਾ ਸਕਦਾ ਹੈ। ਘੱਟ ਤੋਂ ਘੱਟ 2 ਸਾਲ ਦੀ ਸਜ਼ਾ ਹੈ, ਜਿਹੜੀ ਕਿ 7 ਸਾਲ ਤੱਕ ਸਜ਼ਾ ਹੋ ਸਕਦੀ ਹੈ, ਵਾਈਫ ਦੀ ਕੰਸੈਂਟ ਤੋਂ ਬਿਨਾਂ ਜੇ ਕੋਈ ਹਸਬੈਂਡ ਉਸ ਦੇ ਨਾਲ ਧੱਕਾ ਕਰਦਾ ਹੈ, ਜ਼ਬਰਦਸਤੀ ਕਰਦਾ ਹੈ ਡਿਊਰਿੰਗ ਦੀ ਸੈਪਰੇਸ਼ਨ, ਜਦੋਂ ਉਹ ਅਲੱਗ-ਅਲੱਗ ਰਹਿ ਰਹੇ ਹੋਣ। ਔਰਤਾਂ ਨੂੰ ਦੋਨੇ ਪਾਸਿਆਂ ਤੋਂ ਸੁਰੱਖਿਆ ਮਿਲਦੀ ਹੈਗੀ, DV act ਵਾਲੇ ਪਾਸਿਓਂ ਵੀ ਅਤੇ ਜਿਹੜੇ ਫੌਜਦਾਰੀ ਕਾਨੂੰਨ ਨੇ ਉਸ ਪਾਸਿਓਂ ਵੀ। ਜਿਹੜਾ DV act ਹੈ, ਉਹ ਸਿਵਲ ਰਮੈਡੀ ਦਿੰਦਾ ਹੈਗਾ, ਜਿਵੇਂ ਕਿ ਪ੍ਰੋਟੈਕਸ਼ਨ ਦੇ order ਹੋ ਗਏ, ਰੈਜ਼ੀਡੈਂਸ order ਹੋ ਗਏ, ਮੇਨਟੇਨੈਂਸ order ਹੋ ਗਏ, ਕੰਪਨਸੇਸ਼ਨ ਦੇ order ਹੋ ਗਏ। ਜਿਹੜਾ BNS ਹੈ, ਉਹ ਦੋਸ਼ੀ ਨੂੰ ਸਜ਼ਾ ਦਿੰਦਾ ਹੈਗਾ। ਇਸ ਦਾ ਮਤਲਬ ਇਹ ਹੈ ਕਿ ਘਰੇਲੂ ਹਿੰਸਾ ਦੇ ਕੇਸਾਂ ਦੇ ਵਿੱਚ ਔਰਤ ਦੋਨੋਂ ਤਰੀਕਿਆਂ ਦੇ ਨਾਲ ਕਾਰਵਾਈ ਕਰਵਾ ਸਕਦੀ ਹੈਗੀ। ਇੱਕ ਪਾਸੇ ਕੋਰਟ ਦੇ ਵਿੱਚ ਪ੍ਰੋਟੈਕਸ਼ਨ order ਲਈ ਅਤੇ ਦੂਜੇ ਪਾਸੇ ਪੁਲਿਸ ਦੇ ਵਿੱਚ FIR ਦਰਜ ਕਰਵਾ ਕੇ ਕ੍ਰਿਮੀਨਲ ਕੇਸ ਵੀ ਚਲਾ ਸਕਦੀ ਹੈਗੀ। ਜਿਹੜਾ ਘਰੇਲੂ ਹਿੰਸਾ ਕਾਨੂੰਨ ਹੈ, ਇਹ ਇਸ ਤਰ੍ਹਾਂ ਬਣਾਇਆ ਗਿਆ ਹੈਗਾ ਤਾਂ ਜੋ ਕਿਸੇ ਵੀ ਸ਼੍ਰੇਣੀ ਵਿੱਚ ਆਉਣ ਵਾਲੀਆਂ ਔਰਤਾਂ ਇਸ ਤੋਂ ਬਾਹਰ ਨਾ ਰਹਿਣ। ਉਦਾਹਰਨ ਲੈ ਲੈਂਦੇ ਹਾਂ, ਜਿਵੇਂ ਕਿ ਘਰੇਲੂ ਸੰਬੰਧ ਹੈ ਜਿਹੜਾ, ਉਹ ਸਿਰਫ ਪਤੀ ਪਤਨੀ ਨਹੀਂ ਹੈਗੇ। ਇਸ ਦੇ ਵਿੱਚ ਜਿਵੇਂ ਪ੍ਰੇਮੀ ਪ੍ਰੇਮਿਕਾ ਦਾ ਰਿਸ਼ਤਾ ਹੈ, ਠੀਕ ਹੈ ਜੀ, ਜਿਹੜੀ ਮਾਂ, ਭੈਣ, ਭਾਬੀ, ਇਸ ਤਰ੍ਹਾਂ ਦੇ ਜਿਹੜੇ ਰਿਸ਼ਤੇ ਨੇ ਉਹ ਵੀ ਸ਼ਾਮਲ ਨੇ। ਕੁੱਲ ਮਿਲਾ ਕੇ ਇਸ ਵਿੱਚ ਉਹ ਸਾਰੇ ਰਿਸ਼ਤੇ ਸ਼ਾਮਲ ਨੇ ਜਿਨ੍ਹਾਂ ਦੇ ਤਹਿਤ ਇੱਕ ਔਰਤ ਇਸ ਸਮੇਂ ਕਿਸੇ ਹੋਰ ਨਾਲ ਘਰੇਲੂ ਰਿਸ਼ਤੇ ਦੇ ਵਿੱਚ ਰਹਿ ਰਹੀ ਹੈਗੀ ਜਾਂ ਪਹਿਲਾਂ ਕਦੇ ਇਸ ਤਰ੍ਹਾਂ ਦੇ ਰਿਸ਼ਤੇ ਦੇ ਵਿੱਚ ਰਹੀ ਹੈਗੀ।
ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗਾ ਕਿ ਅੱਜ ਦੇ ਟਾਈਮ ਦੇ ਵਿੱਚ ਕਈ ਔਰਤਾਂ ਐਸੀਆਂ ਨੇ ਜਿਹੜੀਆਂ ਇਸ ਕਾਨੂੰਨ ਦਾ ਮਿਸਯੂਜ ਵੀ ਕਰਦੀਆਂ ਨੇ, ਕਾਨੂੰਨ ਦੀ ਦੁਰਵਰਤੋਂ ਵੀ ਕਰਦੀਆਂ ਨੇ। ਅਤੇ ਸਾਡੇ ਅੱਗੇ ਇੱਕ ਸਵਾਲ ਇਹ ਵੀ ਹੈ ਕਿ ਸ਼ਿਕਾਇਤ ਕੌਣ ਦਰਜ ਕਰਵਾ ਸਕਦਾ ਹੈ? ਕੀ ਸਿਰਫ ਪੀੜਤ ਔਰਤ ਹੀ ਸ਼ਿਕਾਇਤ ਦਰਜ ਕਰਵਾ ਸਕਦੀ ਹੈ? ਨਹੀਂ, ਕੋਈ ਵੀ ਵਿਅਕਤੀ, ਭਾਵੇਂ ਉਹ ਉਸਦਾ ਰਿਸ਼ਤੇਦਾਰ ਹੋਵੇ, ਗੁਆਂਢੀ ਹੋਵੇ, ਦੋਸਤ ਹੋਵੇ, ਪੀੜਤ ਔਰਤ ਵੱਲੋਂ ਸ਼ਿਕਾਇਤ ਦਰਜ ਕਰਵਾ ਸਕਦਾ ਹੈ, ਕੋਈ ਦੂਜਾ ਵਿਅਕਤੀ ਵੀ। ਇੱਥੋਂ ਤੱਕ ਕਿ ਉਹ ਲੋਕ ਵੀ ਜਿਨ੍ਹਾਂ ਨੇ ਘਟਨਾ ਬਾਰੇ ਸੁਣਿਆ, ਅੱਤਿਆਚਾਰ ਬਾਰੇ ਸੁਣਿਆ ਜਾਂ ਜਿਨ੍ਹਾਂ ਨੇ ਅੱਤਿਆਚਾਰ ਦੇਖਿਆ, ਇੱਥੋਂ ਤੱਕ ਕਿ ਜਿਹੜੇ ਸਮਾਜਿਕ ਵਰਕਰ ਨੇ ਉਹ ਵੀ ਸ਼ਿਕਾਇਤ ਦਰਜ ਕਰਵਾ ਸਕਦੇ ਨੇ। ਫਿਰ ਉਸ ਸ਼ਿਕਾਇਤ ਨੂੰ ਪੀੜਤਾ ਦੀ ਸ਼ਿਕਾਇਤ ਦੇ ਵਾਂਗ ਹੀ ਸਮਝਿਆ ਜਾਂਦਾ ਹੈਗਾ। ਜੇਕਰ ਕਿਸੇ ਨੂੰ ਸ਼ੱਕ ਹੈ ਕਿ ਘਰੇਲੂ ਹਿੰਸਾ ਹੋ ਰਹੀ ਹੈ ਜਾਂ ਹੋ ਸਕਦੀ ਹੈ ਕਿਸੇ ਔਰਤ 'ਤੇ, ਤਾਂ ਇਸ ਲਈ ਸ਼ਿਕਾਇਤ ਵੀ ਦਰਜ ਕਰਵਾਈ ਜਾ ਸਕਦੀ ਹੈਗੀ। ਔਰਤਾਂ ਕਿਤੇ ਵੀ ਘਰੇਲੂ ਹਿੰਸਾ ਦਾ ਕੇਸ ਦਰਜ ਕਰਵਾ ਸਕਦੀਆਂ ਨੇ। ਜੇਕਰ ਘਰੇਲੂ ਹਿੰਸਾ ਦਾ ਸ਼ਿਕਾਰ ਹੋਣ ਤੋਂ ਬਾਅਦ ਔਰਤ ਹੈ ਜਿਹੜੀ ਉਹ ਆਪਣੇ ਮਾਤਾ ਪਿਤਾ ਦੇ ਘਰ ਹੈ ਜਾਂ ਫਿਰ ਕਿਸੇ ਹੋਰ ਜਗ੍ਹਾ 'ਤੇ ਰਹਿਣ ਲੱਗ ਪਈ, ਤਾਂ ਉਹ ਉੱਥੇ ਵੀ ਕੇਸ ਦਰਜ ਕਰਵਾ ਸਕਦੀ ਹੈ, ਉੱਥੇ ਬੈਠ ਕੇ ਵੀ ਕਾਰਵਾਈ ਕਰ ਸਕਦੀ ਹੈ ਉਸ ਏਰੀਏ ਦੇ ਵਿੱਚ। ਸ਼ਿਕਾਇਤ ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਪਹਿਲਾ ਸਟੈਪ ਤਾਂ ਇਹੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਪੀੜਤ ਔਰਤ ਹੈ, ਜਿਸ 'ਤੇ ਅੱਤਿਆਚਾਰ ਹੋਇਆ, ਉਹ police station ਦੇ ਵਿੱਚ ਜਾਵੇ, ਥਾਣੇ ਦੇ ਵਿੱਚ ਜਾਵੇ, ਸ਼ਿਕਾਇਤ ਦਰਜ ਕਰਵਾਵੇ। ਪਰ ਆਮ ਤੌਰ 'ਤੇ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਥਾਣਿਆਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਰਸਤੇ ਨੇ, DSP, SSP ਜਾਂ ਹੋਰ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੁੰਦੇ ਨੇ, ਉਹਨਾਂ ਨੂੰ ਅਪਰੋਚ ਕੀਤਾ ਜਾ ਸਕਦਾ ਹੈ, ਜਾਂ ਫਿਰ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਜਾਇਆ ਜਾ ਸਕਦਾ ਹੈ, ਜਾਂ ਫਿਰ ਹਾਈ ਕੋਰਟ ਨੂੰ ਵੀ ਅਪਰੋਚ ਕੀਤਾ ਜਾ ਸਕਦਾ ਹੈ। ਹਰ ਜ਼ਿਲ੍ਹੇ ਦੇ ਵਿੱਚ ਇੱਕ Protection Officer ਹੈ, ਉਹ ਵੀ ਜਿਹੜਾ ਨਿਯੁਕਤ ਹੁੰਦਾ ਹੈਗਾ, ਜਿਹੜਾ ਕਿ ਪੀੜਤ ਔਰਤ ਦੀ ਮਦਦ ਕਰਦਾ ਹੈਗਾ। ਔਰਤ ਫਿਰ ਸਿੱਧਾ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਵੀ ਜਾ ਸਕਦੀ ਹੈ, ਹਾਈ ਕੋਰਟ ਵੀ ਜਾ ਸਕਦੀ ਹੈ। ਅਤੇ ਜੇ ਕੋਈ ਔਰਤ ਪ੍ਰਾਈਵੇਟ ਵਕੀਲ ਨਹੀਂ ਕਰ ਸਕਦੀ, ਵਕੀਲ ਦੀ ਫੀਸ ਨਹੀਂ ਦੇ ਸਕਦੀ, ਤਾਂ ਔਰਤਾਂ ਦੇ ਲਈ ਮੁਫਤ ਵਕੀਲ ਦੀ ਸਹੂਲਤ ਦਾ ਵੀ ਪ੍ਰਬੰਧ ਹੈ। ਇਸ ਟੋਪਿਕ 'ਤੇ ਅਸੀਂ ਪਹਿਲਾਂ ਵੀ ਇੱਕ law video ਬਣਾ ਚੁੱਕੇ ਹਾਂ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਉਹ ਆਪਣੀ ਪਹਿਲਾਂ ਬਣਾਈ ਗਈ ਵੀਡੀਓ ਦੇਖ ਸਕਦੇ ਹੋ। ਦੋਸਤੋ, ਘਰੇਲੂ ਹਿੰਸਾ ਸਿਰਫ ਇੱਕ ਔਰਤ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪਰਿਵਾਰ ਨੂੰ, ਇੱਥੋਂ ਤੱਕ ਕਿ ਸਮਾਜ ਨੂੰ ਵੀ ਪ੍ਰਭਾਵਿਤ ਕਰਦਾ ਹੈ, ਬੱਚਿਆਂ ਨੂੰ ਪ੍ਰਭਾਵਿਤ ਕਰਦਾ ਹੈ। ਬੱਚਿਆਂ ਦੀ ਜਿਹੜੀ ਮਨੋਵਿਗਿਆਨਕ ਹਾਲਤ ਹੁੰਦੀ ਆ, ਉਹ ਖਰਾਬ ਹੁੰਦੀ ਹੈ। ਜਿਹੜੇ ਬੱਚੇ ਨੇ ਉਹ ਵਿਚਾਰੇ ਭੋਲੇ ਭਾਲੇ ਹੁੰਦੇ ਨੇ, ਬੇਕਸੂਰ ਹੁੰਦੇ ਨੇ, ਨਿਰਦੋਸ਼ ਹੁੰਦੇ ਨੇ। ਉਹਨਾਂ ਦੀ ਵਿਚਾਰਿਆਂ ਦੀ ਖਾਮਖਾਹ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਪਰਿਵਾਰਕ ਰਿਸ਼ਤੇ ਟੁੱਟ ਜਾਂਦੇ ਨੇਗੇ। ਦੋਸਤੋ, ਘਰੇਲੂ ਹਿੰਸਾ ਦੇ ਖਿਲਾਫ ਕਾਨੂੰਨ ਸਾਨੂੰ ਹੱਕ ਵੀ ਦਿੰਦਾ ਹੈ ਅਤੇ ਜ਼ਿੰਮੇਵਾਰੀ ਵੀ ਦਿੰਦਾ ਹੈ। ਜੇ ਤੁਹਾਡੇ ਨਾਲ ਜਾਂ ਤੁਹਾਡੇ ਜਾਣ ਪਹਿਚਾਣ ਵਾਲੇ ਦੇ ਨਾਲ ਅਜਿਹਾ ਕੁਝ ਹੋ ਰਿਹਾ ਤਾਂ ਡਰਨਾ ਨਹੀਂ, ਕਾਨੂੰਨ ਦੀ ਮਦਦ ਲੈਣੀ ਹੈ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp 'ਤੇ ਸਟੇਟਸ ਵੀ ਲਗਾ ਸਕਦੇ ਹੋ।
ਜੇ ਚੰਗੀ ਨਹੀਂ ਲੱਗੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਤੁਹਾਡਾ ਆਪਣਾ YouTube channel advocate Gursewak Singh Sihal ਹੁਣ ਤੁਹਾਨੂੰ ਮਿਲੂਗਾ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।